ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਮਾਈ ਵਾਲੇ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਵਚਨ ਕਰਦੇ ਸਨ ਕਿ ਕਲਯੁਗ ਦੇ ਪ੍ਰਭਾਵ ਤੋਂ ਸਾਨੂੰ ਨਿਰੰਕਾਰ ਨੇ ਹੀ ਬਚਾਉਣਾ ਹੈ, ਨਿਰੰਕਾਰ ਦੇ ਨਾਮ ਨੇ ਬਚਾਉਣਾ ਹੈ। ਨਾਮ ਪ੍ਰਮੁੱਖ ਆ। ਜਿਨ੍ਹਾਂ ਨੇ ਉਹ ਮਾਲਕ ਦਾ ਨਾਮ ਜਪਿਆ ਉਹ ਪ੍ਰਮਾਣ ਹੋ ਗਏ। ਬਾਬਾ ਜੀ ਕਹਿੰਦੇ ਸੀ ਜਿਨ੍ਹਾਂ ਨੇ ਸੱਚੇ ਮਨੋਂ ਨਾਮ ਜਪਿਆ, ਜਿਨ੍ਹਾਂ ਦੀ ਪ੍ਰੀਤ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਹੋ ਗਈ, ਉਹਨਾਂ ਦਾ ਹੰਕਾਰ ਦੂਰ ਹੋ ਜਾਂਦਾ ਏ, ਉਹਨਾਂ ਦੇ ਮਨ ਦੇ ਕਲੇਸ਼ ਖਤਮ ਹੋ ਜਾਂਦੇ ਆ। ਬਾਬਾ ਜੀ ਕਹਿੰਦੇ ਸਨ ਬਾਣੀ ਪੜ੍ਹਨ ਅਤੇ ਸੁਣਨ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਆ, ਸਾਨੂੰ ਸਾਰੇ ਸੁੱਖ ਮਿਲ ਜਾਂਦੇ ਆ ਅਤੇ ਬਾਣੀ ਮੰਨਣ ਦੇ ਨਾਲ ਮੁਕਤੀ ਮਿਲਦੀ ਹੈ। ਬਾਬਾ ਜੀ ਕਹਿੰਦੇ ਸੀ ਕਿ ਜਿਵੇਂ ਆਪਣੇ ਸਰੀਰ ਨੂੰ ਜਿਉਂਦਾ ਰੱਖਣ ਦੇ ਲਈ, ਤਾਕਤਵਰ ਰੱਖਣ ਦੇ ਲਈ ਭੋਜਨ ਦੀ ਲੋੜ ਆ, ਉਸੇ ਤਰ੍ਹਾਂ ਸਾਡੀ ਆਤਮਾ ਨੂੰ ਜਿੰਦਾ ਰੱਖਣ ਦੇ ਲਈ ਭਜਨ ਦੀ ਲੋੜ ਆ, ਬੰਦਗੀ ਦੀ ਲੋੜ ਆ, ਨਾਮ ਦੀ ਲੋੜ ਆ। ਇਹ ਕਲਯੁਗ ਤੋਂ ਨਾਮ ਨੇ ਬਚਾਉਣਾ ਹੈ। ਜਦੋਂ ਆਪਾਂ ਨਾਮ ਜਪਣਾ ਸ਼ੁਰੂ ਕਰ ਦਿੰਦੇ ਆ ਤਾਂ ਇਹ ਕਲਯੁਗ ਦਾ ਕੋਈ ਪ੍ਰਭਾਵ ਸਾਡੇ ਤੇ ਨਹੀਂ ਪੈਂਦਾ, ਇਹਦੀ ਵਾਹ ਪੇਸ਼ ਨਹੀਂ ਚੱਲਦੀ। ਪਰ ਫਿਰ ਵੀ ਕਲਯੁਗ ਹੱਥ ਤੇ ਹੱਥ ਰੱਖ ਕੇ ਨਹੀਂ ਬੈਠਦਾ, ਪੂਰੀ ਕੋਸ਼ਿਸ਼ ਦੇ ਵਿੱਚ ਲੱਗਿਆ ਰਹਿੰਦਾ ਹੈ ਕਿ ਇਸ ਬੰਦੇ ਨੂੰ ਮੈਂ ਭਜਨ ਬੰਦਗੀ ਦੇ ਨਾਲੋਂ ਤੋੜਾਂ, ਇਹਨੂੰ ਨਾਮ ਤੋਂ ਦੂਰ ਕਰਾਂ, ਇਹਦਾ ਨਿਤਨੇਮ ਤੋੜਾਂ। ਤੇ ਨਿਤਨੇਮ ਤੋੜਨ ਦੇ ਲਈ ਕਲਯੁਗ ਕਈ ਰੂਪ ਧਾਰਨ ਕਰਕੇ ਆਉਂਦਾ ਹੈ, ਕਈ ਤਰੀਕਿਆਂ ਦੇ ਨਾਲ ਨਾਮ ਤੋਂ, ਨਿਤਨੇਮ ਤੋਂ ਦੂਰ ਕਰਦਾ ਹੈ। ਪਰ ਜਿਹੜੇ ਪੱਕੇ ਅਭਿਆਸੀ ਆ, ਜਿਨ੍ਹਾਂ ਦਾ ਪਿਆਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਪੂਰਾ ਏ, ਉਹ ਕਲਯੁਗ ਦੇ ਕਿਸੇ ਵੀ ਵਾਰ ਨੂੰ ਚੱਲਣ ਨਹੀਂ ਦਿੰਦੇ। ਉਹ ਰੋਜ਼ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਬੇਨਤੀਆਂ ਕਰਕੇ ਸੁਣਦੇ ਆ ਕਿ ਮਹਾਰਾਜ ਸੱਚਿਆ ਪਾਤਸ਼ਾਹ, ਤੁਸੀਂ ਹੀ ਕਲਯੁਗ ਦੇ ਪ੍ਰਭਾਵ ਤੋਂ ਬਚਾਉਣਾ ਹੈ। ਸਤਿਗੁਰ ਸੱਚਿਆ ਪਾਤਸ਼ਾਹ, ਤੁਸੀਂ ਹੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਾਉਣਾ ਹੈ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਰੱਖਿਆ ਵੀ ਕਰਦੇ ਆ, ਉਹਨਾਂ ਨੂੰ ਅੰਮ੍ਰਿਤ ਵੇਲੇ ਉਠਾਉਂਦੇ ਆ, ਆਪਣੀ ਗੋਦ ਵਿੱਚ ਬਿਠਾ ਕੇ ਆਪਣਾ ਨਾਮ ਜਪਾਉਂਦੇ ਆ। ਮਹਾਂਪੁਰਖ ਜੀ ਕਹਿੰਦੇ ਸਨ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਆ, ਤੇ ਜਿਹਨੂੰ ਗੁਰੂ ਦੀ ਗੋਦ ਮਿਲ ਜਾਵੇ ਉਹਨੂੰ ਦੱਸੋ ਹੋਰ ਕੀ ਚਾਹੀਦਾ, ਉਹਨੂੰ ਤਾਂ ਸਭ ਕੁਝ ਮਿਲ ਗਿਆ। ਸੋ ਨਾਮ ਜਪਣਾ ਸਾਡੇ ਲਈ ਬਹੁਤ ਜ਼ਰੂਰੀ ਆ। ਨਾਮ ਦੇ ਵਿੱਚ ਹੀ ਬਰਕਤਾਂ ਨੇ, ਭਜਨ ਬੰਦਗੀ ਦੇ ਵਿੱਚ ਹੀ ਗੁਰੂ ਦੀ ਕਿਰਪਾ ਹੈ, ਗੁਰੂ ਦੀ ਖੁਸ਼ੀ ਹੈ। ਗੁਰੂ ਨੂੰ ਮਨਾਉਣ ਦਾ, ਗੁਰੂ ਨੂੰ ਰਿਝਾਉਣ ਦਾ ਇੱਕੋ ਇੱਕ ਤਰੀਕਾ ਹੈ ਕਿ ਜਿੰਨਾ ਹੋ ਸਕੇ ਉਹਦਾ ਨਾਮ ਜਪੀਏ, ਹਰ ਵੇਲੇ ਜਪੀਏ। ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ। ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਪੂਰੇ ਦਿਨ ਦੇ ਨਾਲ ਨਹੀਂ ਰਲਦਾ। ਪੂਰੇ ਦਿਨ ਦੇ ਵਿੱਚ ਅਸੀਂ ਹਜ਼ਾਰ ਵਾਰ ਵਾਹਿਗੁਰੂ ਜੀ ਕਹਿ ਲਿਆ ਅਤੇ ਅੰਮ੍ਰਿਤ ਵੇਲੇ ਉੱਠ ਕੇ ਕਿਹਾ ਹੋਇਆ ਇੱਕ ਵਾਰ ਵਾਹਿਗੁਰੂ ਜੀ ਇੱਕ ਬਰਾਬਰ ਆ। ਬਾਬਾ ਜੀ ਦੇ ਕੋਲ ਜਦੋਂ ਵੀ ਕੋਈ ਮਨੁੱਖ ਆਉਂਦਾ ਸੀ, ਬਾਬਾ ਜੀ ਉਹਨੂੰ ਅੰਮ੍ਰਿਤ ਵੇਲੇ ਦੇ ਨਾਲ, ਨਿਤਨੇਮ ਦੇ ਨਾਲ ਜੋੜਦੇ ਸਨ। ਕਹਿੰਦੇ ਇੱਕ ਵਾਰ ਇੱਕ ਬਹੁਤ ਦੁਖੀ ਮਨੁੱਖ ਬਾਬਾ ਜੀ ਦੇ ਕੋਲ ਆਇਆ ਅਤੇ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੈਂ ਬਹੁਤ ਦੁਖੀ ਹਾਂ, ਮੇਰੇ ਤੇ ਕਿਰਪਾ ਕਰੋ, ਮੇਰੇ ਦੁੱਖ ਦੂਰ ਕਰੋ, ਮੇਰੇ ਦੁੱਖਾਂ ਨੂੰ ਦੂਰ ਕਰਨ ਦੀ ਜੁਗਤੀ ਦੱਸੋ। ਬਾਬਾ ਜੀ ਨੇ ਕਿਹਾ ਵੀ ਭਾਈ, ਤੈਨੂੰ ਕਿਸ ਗੱਲ ਦਾ ਦੁੱਖ ਆ, ਤੂੰ ਕਿਉਂ ਇੰਨਾ ਦੁਖੀ ਆ? ਤੇ ਕਹਿੰਦੇ ਉਹਨੇ ਦੱਸਣਾ ਸ਼ੁਰੂ ਕੀਤਾ ਕਿ ਬਾਬਾ ਜੀ, ਘਰ ਵਿੱਚ ਗਰੀਬੀ ਆ, ਸਿਰ ਤੇ ਕਰਜ਼ਾ ਚੜ੍ਹ ਗਿਆ ਹੈ, ਘਰ ਦੇ ਵਿੱਚ ਕਲੇਸ਼ ਵੀ ਬਹੁਤ ਰਹਿਣ ਲੱਗ ਪਿਆ ਹੈ, ਮੇਰੇ ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਗਏ ਆ, ਮੇਰੇ ਦੋਸਤ ਮਿੱਤਰ ਰਿਸ਼ਤੇਦਾਰ ਵੀ ਮੇਰਾ ਸਾਥ ਛੱਡ ਗਏ ਆ, ਮੈਨੂੰ ਇੰਜ ਲੱਗਦਾ ਜਿਵੇਂ ਮੈਂ ਦੁਨੀਆ ਦੇ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਹਾਂ। ਤੇ ਕਹਿੰਦੇ ਬਾਬਾ ਜੀ ਨੇ ਬਚਨ ਕੀਤੇ ਕਿ ਭਾਈ, ਅੰਮ੍ਰਿਤ ਵੇਲੇ ਉੱਠਿਆ ਕਰ, ਨਾਮ ਜਪਿਆ ਕਰ, ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਤੇਰੇ ਪੁੰਨ ਬਣਨਗੇ ਤੇ ਜਿਵੇਂ ਜਿਵੇਂ ਤੇਰੇ ਪੁੰਨ ਬਣਨਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੇਰੀ ਜ਼ਿੰਦਗੀ ਦੇ ਦੁੱਖ ਦੂਰ ਹੁੰਦੇ ਜਾਣਗੇ, ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਗੇ। ਕਹਿੰਦੇ ਉਹ ਬਾਬਾ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਕੋਈ ਸੌਖਾ ਜਿਹਾ ਰਾਹ ਦੱਸ ਦਿਓ। ਤਾਂ ਬਾਬਾ ਜੀ ਨੇ ਕਿਹਾ ਵੀ ਸੌਖਾ ਜਿਹਾ ਰਾਹ ਹੈ ਤਾਂ ਸਹੀ, ਪਰ ਕੀ ਤੂੰ ਉਹ ਰਾਹ ਤੇ ਚੱਲ ਲਵੇਂਗਾ? ਤਾਂ ਉਹਨੇ ਕਿਹਾ, ਬਾਬਾ ਜੀ, ਤੁਸੀਂ ਇੱਕ ਵਾਰ ਦੱਸੋ ਤਾਂ ਸਹੀ। ਤਾਂ ਬਾਬਾ ਜੀ ਨੇ ਕਿਹਾ, ਫਿਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਆਪ ਨਾਮ ਜਪਣਾ ਹੈ ਤੇ ਫਿਰ ਹੋਰਾਂ ਨੂੰ ਵੀ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਹੈ। ਹੱਥ ਵਿੱਚ ਇੱਕ ਟੱਲੀ ਫੜ ਲਵੀਂ ਜਾਂ ਇੱਕ ਪੀਪਾ ਲੈ ਲਵੀਂ, ਉਹਨੂੰ ਖੜਕਾ ਕੇ ਆਪਣੇ ਪਿੰਡ ਦੇ ਵਿੱਚ ਹਰ ਗਲੀ, ਹਰ ਮੁਹੱਲੇ ਦੇ ਵਿੱਚ ਹੋਕਾ ਦੇਣਾ ਹੈ ਕਿ ਉੱਠ ਜਾਗ ਸਵੇਰੇ ਮਨਾ, ਤੇਰੇ ਨਾਮ ਜਪਣ ਦਾ ਵੇਲਾ। ਤੇਰੀ ਆਵਾਜ਼ ਦੇ ਨਾਲ ਜਿਵੇਂ ਜਿਵੇਂ ਲੋਕ ਉੱਠਣਗੇ, ਨਾਮ ਜਪਣਗੇ, ਤੇਰਾ ਤੇਜ਼ੀ ਦੇ ਨਾਲ ਭਲਾ ਹੋਵੇਗਾ, ਤੇਰੇ ਪੁੰਨ ਬਣਨਗੇ। ਸੋ ਬਾਬਾ ਜੀ ਨੇ ਸਾਨੂੰ ਜੁਗਤੀ ਦੱਸੀ ਆ ਆਪਣੇ ਕਰਮ ਸਵਾਰਨ ਦੀ। ਅੰਮ੍ਰਿਤ ਵੇਲੇ ਉੱਠ ਕੇ ਆਪ ਨਾਮ ਜਪਣਾ ਤੇ ਹੋਰਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ। ਆਪਾਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ, ਕਿਰਪਾ ਮਾਲਕ ਨੇ ਕਰਨੀ ਆ, ਕਿਉਂਕਿ ਇਹ ਦਾਤਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਨੇ, ਉਹਨਾਂ ਦੀ ਖੁਸ਼ੀ ਦੇ ਨਾਲ ਮਿਲਦੀਆਂ ਨੇ।
ਜਿਨ੍ਹਾਂ ਤੇ ਮਿਹਰਬਾਨ ਹੋਣ ਉਹਨਾਂ ਦੀ ਝੋਲੀ ਦੇ ਵਿੱਚ ਇਹ ਦਾਤਾਂ ਪਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਪਹਿਲੀ ਨਿਸ਼ਾਨੀ ਇਹ ਆ ਕਿ ਜਿਸ ਵੀ ਮਨੁੱਖ ਤੇ ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਹੁੰਦੇ ਆ ਨਾ, ਉਹਨੂੰ ਅੰਮ੍ਰਿਤ ਵੇਲਾ ਬਖਸ਼ ਦਿੰਦੇ ਆ। ਉਹਨੂੰ ਅੰਮ੍ਰਿਤ ਵੇਲੇ ਜਾਗ ਆਉਣੀ ਸ਼ੁਰੂ ਹੋ ਜਾਂਦੀ ਆ, ਉਹਦਾ ਨਾਮ ਜਪਣ ਨੂੰ ਮਨ ਕਰਦਾ ਹੈ। ਅਤੇ ਗੁਰੂ ਦੀ ਨਾਰਾਜ਼ਗੀ ਦੀ ਨਿਸ਼ਾਨੀ ਆ ਅੰਮ੍ਰਿਤ ਵੇਲੇ ਦਾ ਟੁੱਟ ਜਾਣਾ, ਨਿਤਨੇਮ ਦਾ ਟੁੱਟ ਜਾਣਾ। ਜਦੋਂ ਅੰਮ੍ਰਿਤ ਵੇਲੇ ਉੱਠਣ ਤੋਂ ਮਨ ਭੱਜਣ ਲੱਗੇ, ਬਾਣੀ ਤੋਂ, ਬੰਦਗੀ ਤੋਂ ਮਨ ਭੱਜਣ ਲੱਗੇ, ਤਾਂ ਸਮਝੋ ਮੇਰੇ ਹੱਥੋਂ, ਮੇਰੇ ਕੋਲੋਂ ਕੋਈ ਨਾ ਕੋਈ ਐਸਾ ਕੰਮ ਹੋ ਗਿਆ ਹੈ ਜੋ ਮੇਰੇ ਗੁਰੂ ਨੂੰ ਨਹੀਂ ਭਾਇਆ। ਸੋ ਬਾਬਾ ਜੀ ਬਚਨ ਕਰਦੇ ਸਨ ਵੀ ਕਦੇ ਵੀ ਏਦਾਂ ਦਾ ਕੰਮ ਨਹੀਂ ਕਰਨਾ ਜਿਹੜਾ ਸਾਨੂੰ ਗੁਰੂ ਤੋਂ, ਗੁਰਬਾਣੀ ਤੋਂ ਦੂਰ ਕਰੇ, ਅਤੇ ਏਦਾਂ ਦੇ ਕੰਮ ਰੋਜ਼-ਰੋਜ਼ ਕਰਨੇ ਆ ਜੋ ਸਾਨੂੰ ਗੁਰੂ ਨਾਲ, ਗੁਰਬਾਣੀ ਨਾਲ ਜੋੜਦੇ। ਤੇ ਗੁਰੂ ਦੇ ਨਾਲ ਜੋੜਨ ਵਾਲੇ ਕੰਮ ਕਿਹੜੇ ਆ? ਆਪ ਨਾਮ ਜਪਣਾ ਅਤੇ ਹੋਰਾਂ ਨੂੰ ਜਪਾਉਣਾ। ਆਪਾਂ ਦੂਸਰਿਆਂ ਨੂੰ ਕਿੰਜ ਜਪਾ ਸਕਦੇ ਆ, ਕਿੰਜ ਕੋਸ਼ਿਸ਼ ਕਰ ਸਕਦੇ ਆ, ਇਹਦਾ ਹੱਲ ਵੀ ਬਾਬਾ ਜੀ ਦੱਸਦੇ। ਬਾਬਾ ਜੀ ਕਹਿੰਦੇ ਜਦੋਂ ਇਕੱਲੇ ਹੋਵੋ ਉਦੋਂ ਗੁਰੂ ਨਾਲ ਗੱਲਾਂ ਕਰੋ, ਤੇ ਜਦੋਂ ਚਾਰ ਜੀਆਂ ਦੇ ਵਿੱਚ ਬੈਠੇ ਹੋਵੋ ਉਦੋਂ ਗੁਰੂ ਦੀਆਂ ਗੱਲਾਂ ਕਰੋ। ਭਾਵ ਕਿ ਉੱਥੇ ਕੋਈ ਨਾ ਕੋਈ ਆਪਣੇ ਗੁਰੂ ਦੀ ਗੱਲ ਛੇੜ ਲਓ, ਅੰਮ੍ਰਿਤ ਵੇਲੇ ਦੀ ਗੱਲ ਛੇੜ ਲਓ। ਕੀ ਪਤਾ ਕਿਹੜੀ ਗੱਲ ਤੁਹਾਡੇ ਕੋਲ ਬੈਠੇ ਬੰਦੇ ਦੇ ਮਨ ਨੂੰ ਭਾ ਜਾਵੇ, ਲੱਗ ਜਾਵੇ, ਉਹਦੇ ਮਨ ਨੂੰ ਠੋਕਰ ਵੱਜ ਜਾਵੇ ਤੇ ਉਹਦਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਸੋ ਜਿੱਥੇ ਵੀ ਬੈਠਣਾ ਹੈ ਉਹ ਸੱਚੇ ਦੀ ਗੱਲ ਕਰਨੀ ਆ, ਸੱਚੇ ਨਾਮ ਦੀ ਗੱਲ ਕਰਨੀ ਆ, ਕਿਉਂਕਿ ਉਹ ਸੱਚੇ ਨਾਮ ਨੇ ਹੀ ਸਾਨੂੰ ਕਲਯੁਗ ਦੇ ਪ੍ਰਭਾਵ ਤੋਂ ਬਚਾਉਣਾ ਹੈ। ਉਹ ਸੱਚੇ ਨਾਮ ਨੇ ਹੀ ਸਾਡੀ ਜ਼ਿੰਦਗੀ ਨੂੰ ਸਵਾਰਨਾ ਹੈ, ਸਾਡੇ ਮਾੜੇ ਕਰਮਾਂ ਨੂੰ ਕੱਟਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੋਹਣਾ ਜੀਵਨ ਦੇ ਕੇ ਇਹ ਧਰਤੀ ਤੇ ਭੇਜਿਆ ਹੈ। ਹਰੇਕ ਇਨਸਾਨ ਨੂੰ ਦਿਨ ਅਤੇ ਰਾਤ ਦੇ ਚੌਵੀ ਘੰਟੇ ਮਿਲੇ ਆ, ਤੇ ਇਹ ਚੌਵੀ ਘੰਟਿਆਂ ਨੂੰ ਆਪਾਂ ਕਿੰਜ ਵਰਤਣਾ ਹੈ ਇਹ ਆਪਣੇ ਹੱਥ ਵੱਸ ਆ। ਇਹ ਚੌਵੀ ਘੰਟਿਆਂ ਦੀ ਵਰਤੋਂ ਜੇਕਰ ਆਪਾਂ ਸਹੀ ਤਰੀਕੇ ਦੇ ਨਾਲ ਕਰ ਲਈਏ ਤਾਂ ਸਾਡਾ ਜੀਵਨ ਸਵਾਰਿਆ ਜਾ ਸਕਦਾ ਹੈ। ਸਾਨੂੰ ਇਹ ਚੌਵੀ ਘੰਟਿਆਂ ਦੇ ਇੱਕ ਇੱਕ ਪਲ, ਇੱਕ ਇੱਕ ਛਿਨ ਦੀ ਕੀਮਤ ਹੋਵੇ। ਕੋਸ਼ਿਸ਼ ਕਰੀਏ ਕਿ ਇੱਕ ਇੱਕ ਪਲ, ਇੱਕ ਇੱਕ ਛਿਨ ਗੁਰੂ ਦੇ ਲੇਖੇ ਲੱਗੇ ਤੇ ਅੰਮ੍ਰਿਤ ਵੇਲੇ ਉੱਠ ਕੇ ਜੋ ਨਿਤਨੇਮ ਕਰਨਾ ਹੈ ਉਹ ਤਾਂ ਕਰਨਾ ਹੀ ਕਰਨਾ ਹੈ, ਉਹਦੇ ਵਿੱਚ ਸਾਨੂੰ ਕੋਈ ਛੂਟ ਨਹੀਂ ਆ। ਸਵੇਰੇ ਤਿੰਨ ਤੋਂ ਸਵੇਰੇ ਛੇ ਤੱਕ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੇਲਾ ਹੈ, ਭਜਨ ਬੰਦਗੀ ਦਾ ਵੇਲਾ ਹੈ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਨਿਆਵੀ ਕੰਮ ਧੰਦੇ ਕਰਦੇ ਹਾਂ ਉਦੋਂ ਹੱਥ ਕੰਮ ਕਰਨ, ਮਨ ਗੁਰੂ ਦੇ ਨਾਮ ਦੇ ਨਾਲ ਜੁੜਿਆ ਹੋਵੇ। ਕਿਉਂਕਿ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗ੍ਰਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਜਪਣ ਦੀ ਜੁਗਤੀ ਦੱਸੀ ਆ, ਨਾਮ ਦੀ ਕਮਾਈ ਕਰਨ ਦੀ ਜੁਗਤੀ ਦੱਸੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਨੂੰ ਛੱਡ ਕੇ, ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਛੱਡ ਕੇ ਨਾਮ ਜਪਣਾ ਹੈ। ਨਾ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਜੋ ਜੋ ਜ਼ਿੰਮੇਵਾਰੀਆਂ ਤੁਹਾਨੂੰ ਮਿਲੀਆਂ ਨੇ ਉਹਨਾਂ ਨੂੰ ਵੀ ਨਿਭਾਉਣਾ ਹੈ। ਘਰ ਪਰਿਵਾਰ ਦੀ, ਕਾਰੋਬਾਰ ਦੀ ਜੋ ਵੀ ਜ਼ਿੰਮੇਵਾਰੀ ਆ ਉਹਨੂੰ ਵੀ ਨਿਭਾਉਣਾ ਹੈ। ਆਪਣੇ ਇਹ ਸਾਰੇ ਕੰਮ ਵੀ ਸਹੀ ਸਮੇਂ ਤੇ ਕਰਨੇ ਆ, ਪਰ ਸਭ ਤੋਂ ਪਹਿਲਾਂ ਨਾਮ ਨੂੰ ਰੱਖਣਾ ਹੈ। ਸਵੇਰੇ ਉੱਠਦਿਆਂ ਸਾਰ ਇਹ ਦੋ ਢਾਈ ਘੰਟੇ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦਈਏ ਤੇ ਫਿਰ ਬਾਕੀ ਦੇ ਜਿਹੜੇ ਘੰਟੇ ਆ, ਬਾਕੀ ਦਾ ਪੂਰਾ ਦਿਨ ਰਾਤ ਸਾਡਾ ਸੁੱਖਾਂ ਦੇ ਨਾਲ ਬਤੀਤ ਹੋਵੇਗਾ। ਸਾਡੇ ਵੱਲੋਂ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪਵੇਗੀ। ਇਹ ਗੱਲ ਤੁਸੀਂ ਅੱਜ ਤੋਂ ਹੀ ਅਜਮਾ ਕੇ ਦੇਖ ਲਓ। ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿਓ ਤਾਂ ਦੇਖਣਾ ਇਹ ਫਿਕਰ, ਚਿੰਤਾਵਾਂ, ਬੋਝ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਗਾਇਬ ਹੋ ਜਾਣਗੇ। ਗੁਰੂ ਸਾਹਿਬ ਜੀ ਆਪੇ ਹੀ ਰਾਹ ਦਿਖਾ ਦਿੰਦੇ ਆ। ਗੁਰੂ ਸਾਹਿਬ ਜੀ ਹਰ ਇੱਕ ਕੰਮ ਨੂੰ ਕਰਨਾ ਆਸਾਨ ਬਣਾ ਦਿੰਦੇ ਆ। ਸੋ ਸਵੇਰੇ ਉੱਠ ਕੇ ਪਹਿਲਾਂ ਨਾਮ ਜਪਣਾ ਹੈ। ਨਾਮ ਜਪਣ ਦੇ ਨਾਲ ਸਾਡਾ ਮਨ ਸ਼ਾਂਤ ਰਹਿੰਦਾ ਹੈ, ਸਾਡਾ ਮਨ ਪਵਿੱਤਰ ਹੁੰਦਾ ਹੈ, ਸਾਡੇ ਮਨ ਦੇ ਕਲੇਸ਼ ਦੂਰ ਹੁੰਦੇ ਆ। ਤੇ ਜਦੋਂ ਮਨ ਦੇ ਕਲੇਸ਼ ਦੂਰ ਹੋ ਗਏ, ਸਾਡੀ ਜ਼ਿੰਦਗੀ ਦੇ ਸਾਰੇ ਕਲੇਸ਼ ਦੂਰ ਹੋ ਜਾਣਗੇ। ਸੋ ਆਓ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾ ਕੰਮ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਫਿਰ ਵਾਹਿਗੁਰੂ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਤੇ ਫਿਰ ਜਦੋਂ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰਨੇ ਆ, ਉਦੋਂ ਵੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਫਿਰ ਦੇਖਿਓ ਜ਼ਿੰਦਗੀ ਦੇ ਵਿੱਚ ਕਿੰਨੀ ਤੇਜ਼ੀ ਦੇ ਨਾਲ ਚੰਗੇ ਬਦਲਾਅ ਆਉਂਦੇ। ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਕੰਮਾਂ ਕਾਰਾਂ ਦੇ ਵਿੱਚ ਬਰਕਤਾਂ ਰਹਿਣਗੀਆਂ। ਘਰ ਦੇ ਵਿੱਚੋਂ ਕੋਈ ਇੱਕ ਜੀਅ ਹੀ ਪੱਕਾ ਨਿਤਨੇਮੀ ਹੋਵੇ, ਗੁਰੂ ਦੇ ਉੱਤੇ ਭਰੋਸਾ ਰੱਖਣ ਵਾਲਾ ਹੋਵੇ, ਉਹਦੇ ਇੱਕ ਕਰਕੇ ਹੀ ਪੂਰੇ ਪਰਿਵਾਰ ਦਾ ਭਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਸਾਡਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋਵੇਗਾ ਤਾਂ ਸਾਨੂੰ ਇਹ ਗੱਲਾਂ ਆਪਣੇ ਬੱਚਿਆਂ ਨੂੰ ਬੋਲ ਕੇ ਸਮਝਾਉਣੀਆਂ ਨਹੀਂ ਪੈਣਗੀਆਂ, ਕਿਉਂਕਿ ਬੱਚੇ ਸਾਡੇ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਉਹ ਵੀ ਪੱਕੇ ਨਿਤਨੇਮੀ ਬਣਨਗੇ। ਉਹਨਾਂ ਨੂੰ ਵੀ ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ ਜ਼ਰੂਰੀ ਲੱਗੇਗਾ ਕਿ ਇਹ ਸਾਡੇ ਜੀਵਨ ਦਾ ਇੱਕ ਹਿੱਸਾ ਹੈ, ਸਾਡੇ ਜੀਵਨ ਦਾ ਜ਼ਰੂਰੀ ਨਿਯਮ ਹੈ। ਤਾਂ ਫਿਰ ਆਓ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਆਪਣਾ ਜੀਵਨ ਸਵਾਰੀਏ ਅਤੇ ਆਪਣੇ ਬੱਚਿਆਂ ਦੇ ਲਈ ਵੀ ਚੰਗੇ ਪੂਰਨੇ ਪਾਈਏ, ਕਿਉਂਕਿ ਆਉਣ ਵਾਲਾ ਸਮਾਂ ਦਿਨੋਂ ਦਿਨ ਭਿਆਨਕ ਹੁੰਦਾ ਜਾ ਰਿਹਾ ਹੈ। ਆਉਣ ਵਾਲਾ ਸਮਾਂ ਦਿਨੋਂ ਦਿਨ ਨਵੀਆਂ ਮੁਸ਼ਕਲਾਂ, ਨਵੀਆਂ ਚੁਣੌਤੀਆਂ ਲੈ ਕੇ ਆ ਰਿਹਾ ਹੈ। ਤੇ ਇਹ ਮੁਸ਼ਕਲਾਂ ਚੁਣੌਤੀਆਂ ਤੋਂ ਉਹ ਨਿਰੰਕਾਰ ਦੇ ਨਾਮ ਨੇ ਹੀ ਬਚਾਉਣਾ ਹੈ। ਇਹ ਗੱਲ ਸਾਨੂੰ ਸਮਝਣੀ ਪੈਣੀ ਆ, ਮੰਨਣੀ ਪੈਣੀ ਆ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿਸ ਵਿਸ਼ੇ ਤੇ ਤੁਸੀਂ ਵੀਡੀਓ ਸੁਣਨਾ ਚਾਹੁੰਦੇ ਹੋ ਉਹ ਵਿਸ਼ਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ।